ਮੰਮੀ ਜੀ, ਮੇਰੇ ਨਾਲ ਚੱਲੋ ਤੇ ਸੂਟ ਸੀਨੇ ਦੇ ਕੇ ਆਈਏ। ਤੁਹਾਨੂੰ ਪਤਾ ਹੁਣ ਤੇ ਗਰਮੀ ਆ ਤੇ ਸੀਨ ਵਾਲੀਆਂ ਨੇ ਵੀ ਕਿੰਨੇ ਦਿਨ ਲਾ ਦੇਣੇ ਆ, ਫਿਰ ਉਹ ਛੇਤੀ ਦਿੰਦੀਆਂ ਵੀ ਨਹੀਂ ਹੈਗੀਆਂ ਵੀ। ਹੁਣ ਹੁਣ ਤੇ ਗਰਮੀ ਆ ਤੇ ਹੁਣ ਹੁਣ ਹੀ ਪੈਣੇ ਆ।
ਨਹੀਂ ਪੁੱਤ, ਕਿਸੇ ਨੂੰ ਚ ਦੇਣੇ ਨੇ ਸੀਪਣੇ, ਤੇ ਅਮਨ ਨੂੰ ਆਨੀ, ਆਪੇ ਅਮਨ ਸੀ ਦੇਗੀ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਅਮਨ ਸਾਰੀ ਦਿਹਾੜੀ ਕਿਤਾਬ ਲੈ ਕੇ ਬੈਠੀ ਰਹਿੰਦੀ ਆ, ਉਹਦਾ ਕਿੱਥੇ ਟਾਈਮ ਹੈਗਾ ਸੂਟ ਸੀਨ ਦਾ।
ਪੁੱਤਰ, ਬੜੇ ਵੱਡੇ ਦਿਨ ਨੇ, ਜੇ ਪੜ੍ਹਦੀ ਹੈ ਨਾ ਤੇ ਨਾਲ ਨਾਲ ਕੰਮ ਵੀ ਕਰਨਾ ਚਾਹੀਦਾ। ਆਪੇ ਉਹਨੂੰ ਮੈਂ ਆਖਾਂਗੀ ਤੇ ਆਪੇ ਸੀ ਵੀ ਦੇਗੀ ਉਹ।
ਅੱਛਾ, ਸੂਟ ਸੀ ਕੇ ਦਵੋ ਇਹਨਾਂ ਨੂੰ। ਬਹੁਤ ਕਿਤੇ ਮੇਰੇ ਲਈ ਅੱਗੇ ਇਹਨਾਂ ਨੇ ਸੂਟ ਲੈ ਕੇ ਆਂਦਾ ਨਾ, ਮੇਰੀ ਤੇ ਜੁੱਤੀ ਸੂਟ ਸੀਂਦੀ ਆ। ਦਓ ਬਾਹਰ ਸੂਟ ਸੀਨੇ ਤੇ ਨਾਲੇ ਪੈਸੇ ਖਰਚੋ। ਸੂਟ ਸੀ ਕੇ ਦਓ ਇਹ ਇਹਨਾਂ ਨੂੰ।
ਚਲੋ ਫਿਰ ਉਹਨੂੰ ਕਹਿ ਦਿਓ, ਇਹ ਨਾ ਹੋਵੇ ਕਿ ਲਮਕਾ ਜੇ ਛੜੇ।
ਨਹੀਂ, ਮੈਂ ਕਹਿੰਨੀ ਆਪੇ ਸੀਵੇਂਗੀ।
ਚਲੋ ਫਿਰ ਕਹਿ ਦਿਓ ਹੈਂ।
ਚੰਗਾ, ਕਹਿ ਦਿੰਨੀ।
ਹਾਂ, ਮਾਸੀ ਅੰਦਰ ਆਉਣ ਲੱਗੇ ਆ। ਚੱਲ ਮਣਾ, ਫੋਨ ਛੱਡ ਤੇ ਕਿਤਾਬਾਂ ਫੜ ਲੈ ਛੇਤੀ। ਜੇ ਕਿਤੇ ਮਾਸੀ ਨੇ ਫੋਨ ਫੜਿਆ ਵੇਖ ਲਿਆ ਨਾ, ਤੇ ਉਹਨੇ ਮੇਰੀ ਕਲਾਸ ਲਾ ਦੇਣੀ ਆ। ਵਧੀਆ ਬਹਾਨਾ ਇਹ ਵਾਲਾ ਮੇਰੇ ਕੋਲ। ਹਾਏ, ਫੋਨ ਲੁਕਾਵਾਂ ਸਭ ਤੋਂ ਪਹਿਲਾਂ। ਜੇ ਕਿਤੇ ਮਾਸੀ ਨੇ ਵੇਖ ਲਿਆ ਨਾ, ਉਹਨੇ ਕਹਿਣਾ 24 ਘੰਟੇ ਫੜੀ ਰੱਖਦੀ ਆ ਇਹਨੂੰ।
ਅਮਨ, ਆ ਲੈ ਫੜ ਸੂਟ, ਆਪਣੀ ਭਾਬੀ ਦੇ ਸੀ ਦੇ। ਤੇਰੀ ਭਾਬੀ ਆਖਣ ਡਈ ਏ ਵੀ ਸੀਪਣੇ ਦੇ ਕੇ ਆਈਏ, ਤੇ ਮੈਂ ਕਿਹਾ ਵੀ ਅਮਨ ਸੀਵੇਗੀ, ਕਾਹਨੂੰ ਕਿਸੇ ਕੋਲ ਸਵਾਉਣੇ ਨੇ।
ਮਾਸੀ ਜੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਮੇਰਾ ਨਹੀਂ ਟਾਈਮ ਲੱਗਣਾ, ਮੈਂ ਆਪਣਾ ਪੜਨ ਡਈ ਆ, ਮੇਰੇ ਕੋਲ ਨਹੀਂ ਸੀਤੇ ਜਾਣੇ ਸੂਟ।
ਨਹੀਂ, ਪੜ੍ਹ ਵੀ ਸਹੀ ਤੇ ਸੂਟ ਵੀ ਸੀ ਦੇ, ਫਿਰ ਕੀ ਹੋ ਚੱਲਿਆ? ਐਡੇ ਵੱਡੇ ਦਿਨ ਨੇ ਤੇ ਵਿੱਚ ਇੱਕ ਘੰਟਾ ਨਾ ਪੜ੍ਹੇਗੀ ਤੇ ਉਹ ਸੂਟ ਸੀ ਦੇ। ਉਸ ਤਰ੍ਹਾਂ ਵੀ ਤੇ ਏਸੀ ਲਾਇਆ ਹੀ ਨਾ ਤੂੰ, ਇੱਥੇ ਮਸ਼ੀਨ ਧਰ, ਇੱਥੇ ਲਾਗੇ ਸੂਟ ਸੀ ਦੇ ਤੇ ਤਰਪਾਈਆਂ ਚੱਲ ਮੈਂ ਕਰ ਦਾਂਗੀ।
ਮਾਸੀ ਜੀ, ਮੇਰੇ ਪੇਪਰ ਆਉਣ ਵਾਲੇ ਆ। ਅੱਗੇ ਵੀ ਨਾ ਮੈਂ ਚੰਗੀ ਤਰ੍ਹਾਂ ਪੜਿਆ ਤੇ ਹੁਣ ਮੈਂ ਪੜ੍ਹਨਾ ਵਾ ਆਪਣਾ।
ਨਹੀਂ, ਪੇਪਰ ਆਉਣ ਵਾਲੇ ਨੇ ਤੇ ਜੇ ਇੱਕ ਘੰਟਾ ਰਾਤ ਨੂੰ ਲੇਟ ਪੜ੍ਹ ਲਈ।
ਤੇ ਮਾਸੀ ਜੀ, ਪਿੰਡ 'ਚ ਕਿਹੜੇ ਟੇਲਰ ਨਹੀਂ ਹੈਗੇ? ਉਹਨਾਂ ਕੋਲੋਂ ਸਵਾ ਲਓ ਹਾਂ ਤੁਸੀਂ, ਬੜੇ ਬੜੇ ਵਧੀਆ ਸੀ ਦਿੰਦੇ, ਮੇਰੇ ਤੋਂ ਵੀ ਵਧੀਆ।
ਨਹੀਂ, ਲੋਕਾਂ ਨੇ ਕਹਿਣਾ ਘਰ ਇਹਨਾਂ ਦੀ ਕੁੜੀ ਐਡੇ ਸੋਹਣੇ ਸੂਟ ਸੀਂਦੀ ਏ, ਤੁਹਾਨੂੰ ਕੀ ਲੋੜ ਈ ਬਾਹਰੋਂ ਸਵਾਉਣ ਦੀ? ਤੂੰ ਐਡੇ ਸੋਹਣੇ ਸੂਟ ਸੀਨੀ ਏ, ਸੀ ਮੇਰੀ ਪੁੱਤ ਆਪਣੀ ਭਾਬੀ ਦੇ ਸੂਟ ਸੋਹਣੇ ਬੜੇ।
ਮਾਸੀ ਜੀ, ਜੇ ਮੇਰੇ ਪੇਪਰ ਨਾ ਨਾ ਹੁੰਦੇ, ਮੈਂ ਸੀ ਦੇਣੇ ਸੀ, ਪਰ ਹੁਣ ਨਹੀਂ ਜੇ ਮੇਰੇ ਕੋਲ ਸੀਤੇ ਜਾਣੇ।
ਕਿਉਂ, ਤੈਨੂੰ ਬਿਮਾਰੀ ਕੋਈ, ਤੇਰੇ ਕੋਲ ਸੀਪਣੇ ਨਹੀਂ ਗੇ? ਪੜ੍ਹਨਾ, ਤੇਰੇ ਪੇਪਰ ਆ ਗਏ ਨੇ, ਉਸ ਤਰ੍ਹਾਂ ਭਾਵੇਂ ਫੋਨ ਲੈ ਕੇ ਤੂੰ ਅੱਧੀ ਰਾਤ ਤੱਕ ਬੈਠੀ ਰਹੇ।
ਅੱਛਾ ਮਾਸੀ, ਹੁਣ ਤੇ ਤੁਹਾਨੂੰ ਬੜਾ ਚੇਤਾ ਆ ਗਿਆ, ਤੇ ਮੇਰੇ ਕੋਲ ਤੇ ਸੂਟ ਜੁੜਿਆ ਨਹੀਂ। ਮੇਰੇ ਵਾਸਤੇ ਜੁੜਿਆ ਤੁਹਾਡੇ ਕੋਲ ਸੂਟ ਜਦੋਂ ਦੀ ਮੈਂ ਆਈ ਆ?
ਹਾਏ ਨੀ ਤੈਨੂੰ ਪੈ ਜੇ ਸਵਰਨ ਖੱਤੀਏ, ਕਿਉਂ ਨਹੀਂ ਤੈਨੂੰ ਸੂਟ ਦਿੱਤੇ? ਵੰਨ ਸਵੰਨੇ ਤੂੰ ਆ ਸੂਟ ਸੀ ਸੀ ਕੇ ਪਾਏ ਨੇ, ਜਿੱਥੇ ਨਹੀਂ ਉੱਥੇ ਤੈਨੂੰ ਨਾਲ ਨਾਲ ਖੜੀਦਾ। ਤੇ ਜੇ ਐਤਕਾਂ ਉਹਨੇ ਆਪਣੇ ਪੇਕਿਆਂ ਦਾ ਸੂਟ ਬਣਾ ਲੈਂਦੇ ਨੇ ਤੇ ਉੱਥੋਂ ਤੇਰੇ ਨਾਲ ਹੀ ਸਾਵੇਂ ਬਣਾ ਕੇ ਲਿਆਉਂਦੀ।
ਮੈਂ ਇਹਨਾਂ ਦੀ ਨਹੀਂ ਗੱਲ ਕੀਤੀ, ਮੈਂ ਤੁਹਾਡੀ ਗੱਲ ਕੀਤੀ ਆ।
ਤੇ ਅਸੀਂ ਆਪ ਬਣਾਏ ਨੇ, ਉਹਨੂੰ ਵਿਚਾਰੀ ਨੂੰ ਬਣਾ ਕੇ ਦਿੱਤੇ ਨੇ ਅਸੀਂ।
ਤੇ ਉਹਨਾਂ ਨੂੰ ਵੀ ਤੁਸੀਂ ਆਪ ਹੀ ਨਹੀਂ ਬਣਾ ਕੇ ਦਿੱਤੇ, ਉਧਰ ਘੱਲਤਾ ਵੀ ਉਧਰੋਂ ਬਣਾ ਲਿਆ। ਤੇ ਜੇ ਉਹਨੂੰ ਹੀ ਨਹੀਂ ਬਣਾ ਕੇ ਦਿੱਤੇ ਤੇ ਮੈਨੂੰ ਵੀ ਬਣਾ ਦਿਓ ਇੱਕ ਅੱਧਾ।
ਤੇ ਬਣਾ ਦਾਂਗੇ, ਅੱਗੇ ਜਿਹੜੇ ਬਣਾਏ ਨੇ ਉਹ ਪਾਟ ਲਏ ਨੀ। ਉਹ ਤਾਂ ਉਤਰੇ ਨਵੇਂ ਤੇਰੇ ਪਏ ਨੇ।
ਤੇ ਕਾਲਜ ਤੇ ਕਾਲਜ ਮੈਂ ਰੋਜ਼ ਜਾਨੀ, ਇਹੋ ਹੀ ਪਾ ਪਾ ਕੇ ਜਾਵਾਂ?
ਨਹੀਂ, ਕਾਲਜ ਨਵੇਂ ਸੂਟ 'ਚ ਕੁੜੀਆਂ ਸੂਟ ਸੀ ਕੇ ਜਾਂਦੀਆਂ ਨੇ, ਰੋਜ਼ ਦਾ ਨਵਾਂ ਸੂਟ, ਰੋਜ਼ ਦਾ ਨਵਾਂ ਸੂਟ। ਤੂੰ ਤੇ ਜ਼ਿਆਦਾ ਹੀ ਕੋਈ ਭੂਏ ਚੜ੍ਹਦੀ ਜਾਣ ਡਈ ਏਂ।
ਨਹੀਂ ਮਾਸੀ, ਮੈਂ ਕਾਹਦੀ ਭੂਏ ਚੜ੍ਹੀ ਆ? ਭੂਏ ਤੇ ਤੁਸੀਂ ਚੜ੍ਹੇ ਆ। ਤੁਸੀਂ ਆਹਨੇ ਆ ਕਿ ਹਰ ਕੋਈ ਸਾਡੀ ਗੱਲ ਮੰਨੇ ਤੇ ਅਸੀਂ ਨਾ ਕਿਸੇ ਦੀ ਮੰਨੀਏ। ਮਾਸੀ, ਸੱਚੀ ਗੱਲ ਤੇ ਇਹ ਆ, ਜੇ ਬਾਹਰ ਸੂਟ ਸੀਣੇ ਦਿੱਤੇ ਤੇ ਉੱਥੇ ਪੈਸੇ ਲੱਗਣੇ ਆ, ਤੇ ਜੇ ਘਰ ਸਵਾ ਲਏ ਤੇ ਫੇਰ ਫ੍ਰੀ ਸਿਪ ਜਾਣੇ ਆ। ਫੇਰ ਤੁਸੀਂ ਏਡੇ ਸਿਰੇ ਦੇ ਕੰਜੂਸ ਆ ਨਾ, ਤੁਹਾਨੂੰ ਕਿਤੇ ਇੰਨਾ ਨਹੀਂ ਕਿ ਜੇ ਬਾਹਰ ਅਸੀਂ ਸਵਾਈ ਨਹੀਂ ਦੇਣੀ, ਇਹਨੇ ਘਰੇ ਹੀ ਫ੍ਰੀ ਸੀ ਦੇਣੇ ਆ ਤੇ ਇਹਨੂੰ ਕਿਤੇ ਇੱਕ ਅੱਧਾ ਸੂਟ ਹੀ ਬਣਾ ਦਈਏ। ਪਰ ਨਾ, ਇੰਨੀ ਕਿਤੇ ਹਿੰਮਤ ਪੈਂਦੀ ਤੁਹਾਡੀ।
ਨਹੀਂ, ਜੇ ਤੂੰ ਸੱਚੀਆਂ ਸੁਣਾਉਣੀ ਏ ਨਾ, ਤੇ ਸੱਚੀਆਂ ਮੇਰੇ ਕੋਲ ਵੀ ਹੈਗੀਆਂ ਨੇ। ਲੈ ਸੁਣ ਫਿਰ, ਜਦੋਂ ਵਹੁਟੀ ਦੇ ਸੂਟ ਆਏ ਹਨ ਤੇ ਉਹਦੀ ਵਰੀ ਦੇ ਸੂਟਾਂ ਵਿੱਚੋਂ ਨਾ ਤੂੰ ਚੁਣ ਕੇ ਸੂਟ ਭਾਰਾ ਕੱਢਿਆ ਸੀ। ਤੇ ਫਿਰ ਹੋਰ ਤੂੰ ਆਂਹਦੀ ਸੀ, ਮੇਰੀ ਮਿਲਣੀ ਨਹੀਂ ਉਹਨੇ ਕਰਾਈ, ਤੇ ਆਖ ਕੇ ਉਹਨਾਂ ਨੂੰ ਮੈਂ ਤੇਰੀ ਮਿਲਣੀ ਉੱਥੇ ਕਰਾਈ ਸੀ। ਨਹੀਂ ਨਾ ਤੂੰ ਤਿੰਨਾਂ ਚੋਂ ਨਾ 13 ਚੋਂ, ਤੇ ਤੈਨੂੰ ਸਭਨੀ ਪਾਸੇ ਅੱਗੇ ਅੱਗੇ ਰੱਖਿਆ, ਤੇ ਹੁਣ ਲੱਗੀਆਂ ਤੂੰ ਗੱਲਾਂ ਕਰਨ ਬਹੁਤੀਆਂ।
ਤੇ ਅਹਿਸਾਨ ਨਹੀਂ ਕੀਤਾ, ਨਾ ਲਿਆਉਂਦੇ। ਉਦੋਂ ਤੇ ਫੋਨ ਕਰ ਕਰ ਸੱਦਦੇ ਸੀ, ਮੇਰੀ ਧੀ ਨੇ ਆਉਣਾ ਕਿੱਦਣ ਵਾ। ਤੇ ਜਿੱਦਣ ਅਸੀਂ ਆਏ ਸੀ, ਉਦਣ ਤੇ ਬੜੀਆਂ ਜੱਫੀਆਂ ਪਾ ਪਾ ਮਿਲਣ ਡੇ ਸੀ, ਮੇਰੀ ਧੀ ਆਈ ਆ। ਤੇ ਜੇ ਮੈਂ ਕਿਤੇ ਆਂਟੀ ਕਹਿ ਤਾ, ਤੇ ਉਦੋਂ ਤੇ ਤੁਸੀਂ ਆਂਹਦੇ ਸੀ, ਨਾ, ਮੈਂ ਤੇਰੀ ਆਂਟੀ ਨਹੀਂ ਲੱਗਦੀ, ਤੂੰ ਮੈਨੂੰ ਆਪਣੀ ਮਾਸੀ ਕਹਿ, ਤੇ ਮੈਂ ਤੇਰੀ ਮਾਵਾਂ ਵਰਗੀ ਆ। ਤੇ ਜੇ ਮੇਰੀ ਮਾਂ ਬਣੇ ਸੀ, ਤੇ ਫਿਰ ਮੈਨੂੰ ਵੀ ਤੇ ਅੱਗੋਂ ਧੀਆਂ ਵਾਲੇ ਫਰਜ਼ ਦੇਣੇ ਹੀ ਸੀ। ਜੇ ਮੇਰੀ ਮਿਲਣੀ ਕਰਾਤੀ ਤੇ ਕੋਈ ਅਹਿਸਾਨ ਕਰਤਾ ਮੇਰੇ ਤੇ?
ਨਹੀਂ, ਜੇ ਅਹਿਸਾਨ ਦੀ ਗੱਲ ਕਰਨੀ ਹੈ ਨਾ, ਤੇ ਅਸੀਂ ਵੀ ਕੋਈ ਕਸਰ ਨਹੀਂ ਛੱਡੀ। ਕਿੱਥੇ ਆ ਜਿੱਥੇ ਤੈਨੂੰ ਨਾਲ ਨਾਲ ਨਹੀਂ ਰੱਖਿਆ? ਨਹੀਂ, ਵਿੱਕੀ ਦੇ ਸਹੁਰੇ ਤੈਨੂੰ ਖੜਿਆ, ਉਥੋਂ ਸੂਟ ਤੈਨੂੰ ਮਿਲੇ, ਪੈਸੇ ਤੈਨੂੰ ਮਿਲੇ। ਹੋਰ ਤੇ ਹੋਰ ਆ ਗਵਾਂਢ ਤੇਰੇ ਕਰਕੇ ਮੈਂ ਵੈਰ ਪਾ ਲਿਆ ਵੀ ਇਹਨਾਂ ਨੇ ਕੁੜੀ ਨੂੰ ਅੱਗੇ ਅੱਗੇ ਪ੍ਰਧਾਨ ਕੀਤਾ, ਹੋਰ ਤੈਨੂੰ ਮੈਂ ਸਿਰ ਤੇ ਬਹਾਲ ਲੈਂਦੀ। ਜਿੰਨੇ ਹੱਕ ਨੇ ਤੈਨੂੰ ਸਾਰੇ ਦਵਾਏ ਨੇ, ਤੇ ਅਜੇ ਵੀ ਤੂੰ ਆਹਨੀ ਏਂ ਮੇਰੇ ਹੱਕ ਨਹੀਂ ਪੂਰੇ ਹੋਏ।
ਬੱਲੇ ਮਾਸੀ, ਆਪਣੇ ਲਾਲਚ ਨੂੰ ਮੇਰੇ ਹੱਕਾਂ ਦਾ ਨਾਂ ਦੇਈ ਜਾਣ ਡੇ ਜੇ। ਤੇ ਨਾਲੇ ਰਹੀ ਗੱਲ ਗੱਡੀ ਦੀ, ਉਹ ਤੁਹਾਡੀ ਗੱਡੀ ਸੀ? ਗੱਡੀ ਤੇ ਉਹਨਾਂ ਦੀ ਆ, ਉਹ ਵੀ ਮੰਗਵੀਂ। ਤੇ ਅਜੇ ਤੱਕ ਤੁਹਾਡੇ ਕੋਲ ਮੋੜਨ ਦੀ ਹਿੰਮਤ ਨਹੀਂ ਪੈਣ ਡਈ। ਕਿੰਨਾ ਚਿਰ ਹੋ ਗਿਆ ਲਿਆਂਦੀ ਨੂੰ?
ਚੱਲ ਨੀ ਚੱਲ, ਜੋ ਮੂੰਹ ਆਉਂਦਾ ਓਹੀ ਬੋਲੀ ਜਾਣ ਡਈ ਆ ਤੂੰ।
ਮਾਸੀ, ਅਜੇ ਤੇ ਮੈਂ ਕੁਝ ਬੋਲੀ ਨਹੀਂ ਆ। ਸਭ ਪਤਾ ਮੈਨੂੰ ਤੁਹਾਡਾ, ਕਿੱਦਾਂ ਗੱਡੀ ਦਾ ਟਾਇਰ ਪੈਂਚਰ ਹੋਇਆ ਸੀ ਤੇ ਕਿੱਦਾਂ ਤੁਸੀਂ ਲਾਲਚ ਨਾਲ ਉਧਰੋਂ ਚੀਜ਼ਾਂ ਮੰਗਵਾਉਂਦੇ ਰਹੇ ਜੇ। ਮੇਰਾ ਮੂੰਹ ਨਾ ਖੁਲਾਇਓ ਬਹੁਤਾ। ਤੁਸੀਂ ਨਾ ਬਸ ਭਾਬੀ ਦੇ ਪੇਕਿਆਂ ਨੂੰ ਤੇ ਭਾਬੀ ਨੂੰ ਤੁਸੀਂ ਸ਼ਦੈਣ ਬਣਾ ਸਕਦੇ ਜੇ, ਮੈਨੂੰ ਨਹੀਂ।
ਜੇ ਤੁਸੀਂ ਹੁਣ ਜ਼ਿਆਦਾ ਬੋਲੇ ਨਾ ਤੇ ਮੈਂ ਤੁਹਾਡੇ ਸਾਰੇ ਭੇਦ ਖੋਲ੍ਹ ਕੇ ਭਾਬੀ ਦੇ ਸਾਹਮਣੇ ਰੱਖ ਦੇਣੇ ਜੇ।
ਨੀ ਮੈਂ ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਆਂ, ਇੰਨੀ ਬਕਵਾਸ ਤੂੰ ਕਰੀ ਜਾਣ ਡਈ ਏਂ, ਕਰੀ ਜਾਣ ਡਈ ਏਂ। ਆਹ ਜਿਹੜੀਆਂ ਤੇਰੀਆਂ ਇਹ ਇੰਨੀਆਂ ਫੀਸਾਂ ਤਾਰਦੇ ਰਹੇ ਆਂ ਤੇ ਦਾਖਲੇ ਤੇ ਤੇਰੀਆਂ ਕਿਤਾਬਾਂ ਲਿਆ ਲਿਆ ਕੇ ਦੇਈ ਜਾਣ ਡਏ ਆਂ, ਉਹ ਤੈਨੂੰ ਕੋਈ ਚੇਤਾ ਨਹੀਂ। ਤੇ ਦੂਜੀ ਰਹੀ ਗੱਲ ਗੱਡੀ ਦੀ, ਜਿਹੜੀ ਗੱਡੀ ਵੱਲੋਂ ਆਖਣ ਡਈ ਪੈਂਚਰ ਹੋਈ ਕਿਸ ਤਰ੍ਹਾਂ, ਉਹ ਤੇਰੀ ਮਾਂ ਤੇ ਧੁੱਪੇ ਲੱਗੀ ਤੇ ਉਹ ਤਾਂ ਪੈਂਚਰ ਹੋ ਗਈ, ਤੇ ਤੂੰ ਆਨੀ ਆਂ ਮੈਨੂੰ ਪਤਾ ਜਿੱਦਾਂ ਪੈਂਚਰ ਕੀਤੀ, ਆਹ ਕੀਤੀ।
ਮਾਸੀ, ਇੱਥੇ ਹੀ ਚੁੱਪ ਕਰ ਜਾ, ਮੇਰੀ ਮਾਂ ਵੱਲ ਜਾਣ ਦੀ ਲੋੜ ਨਹੀਂ ਆ। ਮੇਰੇ ਪਰਿਵਾਰ ਨੂੰ ਕੁਝ ਨਹੀਂ ਕਹਿਣਾ ਚਾਹੀਦਾ। ਇਹ ਨਾ ਕਹੋ ਕਿ ਤੁਸੀਂ ਜੋ ਮੈਨੂੰ ਮਰਜ਼ੀ ਕਹੀ ਜਾਓ। ਹੁਣ ਨਹੀਂ ਮੈਂ ਚੁੱਪ ਰਹਿਣਾ, ਬੜੀਆਂ ਸੁਣ ਲਈਆਂ ਮੈਂ ਤੁਹਾਡੀਆਂ ਗੱਲਾਂ।
ਜੀ ਜਾ ਬੈਠੀ ਰਹਿ, ਮਾਰ ਕੇ ਚਪੇੜ ਉਧਰ ਮੂੰਹ ਲਾਉਂਗੀ। ਦੋਸ਼ ਕਰਕੇ ਬੈਠੀ ਲੈ, ਕਿਸ ਤਰ੍ਹਾਂ ਲੱਗੀ ਅੱਗੋਂ ਭੌਂਕਣ ਦੀ ਜਾਚ ਸਿੱਖਣ।
ਹੁਣ ਆਪਣਾ ਮਤਲਬ ਨਿਕਲ ਗਿਆ ਵਾ ਤੇ ਹੁਣ ਆਹੋ ਹੀ ਗੱਲਾਂ ਕਰਨੀਆਂ ਵਾ।
ਕਾਹਦਾ ਮਤਲਬ ਨਿਕਲ ਗਿਆ? ਕੀ ਕੀਤਾ ਤੁਹਾਡਾ?
ਕੀ ਨਹੀਂ ਕੀਤਾ? ਆ ਜਿਹੜੇ ਤੁਸੀਂ ਮੈਨੂੰ ਪੜ੍ਹਾਈਆਂ ਦੇ ਖਰਚੇ ਸੁਣਾਉਣ ਡੇ ਆ ਨਾ, ਜਿੰਨੇ ਮੈਂ ਤੁਹਾਡੇ ਸੂਟ ਸੀਤੇ ਆ ਨਾ, ਉਹ ਚੋਂ ਕੱਟ ਕਟਾ ਕਰ ਲਓ ਤੇ ਮੇਰੇ ਵੱਧ ਹੀ ਬਣਦੇ ਹੋਣੇ ਆ ਤੁਹਾਡੇ ਵੱਲ। ਨਾਲੇ ਦੂਜੀ ਗੱਲ, ਮੈਂ ਨਹੀਂ ਹੁਣ ਇੱਥੇ ਰਹਿਣਾ, ਮੈਂ ਚੱਲੀ ਆਪਣੇ ਪਿੰਡ। ਮੈਂ ਤੁਹਾਡੀਆਂ ਇੱਥੇ ਗੱਲਾਂ ਨਹੀਂ ਸੁਣਨੀਆਂ, ਨਾਲੇ ਤੁਹਾਡਾ ਕੰਮ ਕਰਾਂ ਤੇ ਨਾਲੇ ਤੁਹਾਡੀਆਂ ਗੱਲਾਂ ਸੁਣਾਂ।
ਜਾ ਜਾ, ਜਾਨੀ ਏ ਤੇ ਇੱਥੇ ਜਿਹੜਾ ਤੁਹਾਡਾ ਕਿੰਨਾ ਕੰਮ ਸਵਾਰਨ ਡਈ ਏ। ਬਕਵਾਸ ਕਰੀ ਜਾਣ ਡਈ, ਕਰੀ ਜਾਣ ਡਈ। ਉਸ ਤਰ੍ਹਾਂ ਕਹਿ ਮੈਂ ਉੱਥੇ ਜਾਣਾ, ਮੇਰਾ ਜੀ ਕਰਦਾ ਜਾਣ ਨੂੰ, ਜਾਨੀ ਏ ਤੇ ਜਾ।
ਹੁਣ ਮਤਲਬ ਨਿਕਲ ਗਿਆ ਵਾ, ਤੂੰ ਕੌਣ ਤੇ ਮੈਂ ਕੌਣ।
ਅਮਨ, ਕੀ ਹੋਇਆ? ਕਿਹੜੀ ਗੱਲੋਂ ਇੰਨੀ ਗੁੱਸੇ ਦੇ ਵਿੱਚ ਆ?
ਕੁਝ ਨਹੀਂ ਹੋਇਆ, ਆਪਣੀ ਸੱਸ ਨੂੰ ਪੁੱਛੋ ਜਾ ਕੇ।
ਮੰਮੀ, ਅਮਨ ਨੂੰ ਤੁਸੀਂ ਕੀ ਕਿਹਾ ਵਾ? ਉਹ ਬੜੀ ਗੁੱਸੇ ਦੇ ਵਿੱਚ ਆ।
ਨੀ ਕਿਹਾ ਤਾਂ ਉਹਨੂੰ ਮੈਂ ਕੁਛ ਵੀ ਨਹੀਂ। ਮੈਂ ਆਖਿਆ ਸੀ ਵੀ ਆਹ ਸੂਟ ਸੀ ਦੇ, ਤੇ ਆਂਦੀ ਮੈਂ ਤਾਂ ਮੰਮੀ ਨੂੰ ਮਿਲਣ ਜਾਣਾ ਤੇ ਮੈਂ ਉੱਥੋਂ ਆਣ ਕੇ ਤੇ ਸੀਵਾਂਗੀ। ਇਸੇ ਕਰਕੇ ਮੇਰੇ ਨਾਲ ਔਖੀ ਹੋਣ ਡਈ ਏ ਵੀ ਮੈਂ ਪਿੰਡ ਜਾਣਾ, ਮੈਨੂੰ ਜਾਣ ਦਿਓ।
ਤੇ ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਵੀ ਕਾਹਤੋਂ ਉਹਨੂੰ ਕਹਿਣ ਡੇ ਜੇ, ਅਸੀਂ ਬਾਹਰੋਂ ਸਵਾ ਲੈਂਦੇ ਆ।
ਚੱਲ ਤੂੰ ਏਦਾਂ ਕਰ, ਵਿੱਕੀ ਨੂੰ ਫੋਨ ਲਾ ਤੇ ਉਹਨੂੰ ਮੈਂ ਆਖਾਂ ਵੀ ਜਾ, ਇਹ ਆਖਣ ਡਈ ਤੇ ਇਹਦਾ ਫਾਹ ਵੱਢ ਆ ਜਾ ਕੇ।
ਚਲੋ ਮੰਮੀ, ਤੁਸੀਂ ਵੀ ਤਾਂ ਗੁੱਸੇ ਦੇ ਵਿੱਚ ਨਾ ਆਓ, ਤੇ ਜੀ ਕਰਦਾ ਹੋਊਗਾ ਆਪਣੀ ਮੰਮੀ ਨੂੰ ਮਿਲਣ ਨੂੰ, ਤੇ ਫਿਰ ਕਾਹਦੀ ਗੱਲ ਆ?
ਜਿੰਨਾ ਕੰਮ ਤੈਨੂੰ ਮੈਂ ਆਖਿਆ ਨਾ, ਓਨਾ ਕਰ। ਉਹਨੂੰ ਵਿੱਕੀ ਨੂੰ ਫੋਨ ਲਾ, ਜਾਂਦੀ ਏ ਤੇ ਜਾਏ। ਇੰਨਾ ਇਹਨੇ ਕੁੜੀ ਨੇ ਦੁਖੀ ਕੀਤਾ, ਇੰਨਾ ਦੁਖੀ ਕੀਤਾ। ਇਹ ਮਰਚ ਜਿਹੇ ਨੂੰ ਇੱਥੇ ਲਿਆ ਕੇ ਹੱਥੀਂ ਤੇ ਛਾਵਾਂ ਹੀ ਕਰਦੇ ਰਹੇ ਆਂ। ਮੁੰਡਾ ਤਾਂ ਆਂਦਾ ਰਿਹਾ ਮੇਰੀ ਭੈਣ ਏ, ਭੈਣ ਏ। ਭੈਣ ਤੇ ਸਗੋਂ ਅਸਮਾਨੇ ਹੀ ਚੜ੍ਹਦੀ ਏ ਵੀ ਜੋ ਕੁਛ ਨਹੀਂ ਮੈਂ ਹੀ ਆਂ।
ਆ ਕਰਿਓ ਮੰਮੀ ਨਾਲ ਗੱਲ। ਆ ਲਓ ਮੰਮੀ, ਕਰ ਲਓ ਗੱਲ।
ਹਾਂ ਵਿੱਕੀ।
ਹਾਂਜੀ।
ਕਿੱਥੇ ਆ?
ਪਨੀਰੀ ਡਿਆ ਲੱਭਣ, ਹੋਰ ਮੈਂ ਕਿੱਥੇ ਹੋਣਾ ਵਾ?
ਪਨੀਰੀ ਤੇ ਲੱਭਣ ਡਿਆ, ਪਨੀਰੀ ਬਾਅਦ ਚ ਲੱਭ ਲਈਂ, ਪਹਿਲਾਂ ਘਰ ਨੂੰ ਆ।
ਕਿਉਂ, ਕੀ ਹੋਇਆ ਵਾ?
ਅਮਨ ਜਿੱਦ ਕਰਨ ਡਈ ਵੀ ਮੈਂ ਅਬੇ ਹੀ ਜਾਣਾ, ਮੈਂ ਪਿੰਡ ਜਾਣਾ, ਤੇ ਉਹਨੂੰ ਜਾ ਗਲੋਂ ਲਾਹ ਆ, ਉਹਨੂੰ ਛੱਡ ਆ।
ਉਹ ਛੱਡਿਆ ਜਾਊਗਾ ਉਹਨੂੰ ਵੀ, ਚਾਰ ਦਿਨ ਰਹਿ ਲਏ, ਹੁਣ ਬਾਅਦ ਚ ਚੱਲ ਜੇ ਕਿ ਹੁਣੇ ਉਹਨੂੰ ਛੱਡਣ ਦਾ ਮੈਂ ਤਾਂ ਚੜ੍ਹ ਗਿਆ ਵਾ।
ਜਦੋਂ ਤੈਨੂੰ ਮੈਂ ਆਖਿਆ ਵੀ ਤੂੰ ਆ, ਤੇ ਉਹਨੂੰ ਗਲੋਂ ਲਾਹ ਕੇ ਆ।
ਮਾਤਾ, ਕੀ ਹੋ ਗਿਆ ਤੁਹਾਡੇ ਦਿਮਾਗ ਨੂੰ? ਅੱਗੇ ਮੈਂ ਖਿਜਿਆ ਫਿਰਨ ਡਿਆ, ਪਨੀਰੀ ਕਿਤੇ ਮਿਲ ਨਹੀਂ ਡਈ ਹੈਗੀ ਤੇ ਉਹ ਗੱਲ ਹੁਣ ਉਹਨੂੰ ਛੱਡ ਕੇ ਆ, ਵਿੱਚੇ ਹੋਰ ਕੰਮ ਪਾ ਦਿਆ ਕਰੋ ਤੁਸੀਂ।
ਤੈਨੂੰ ਮੈਂ ਆਖਿਆ ਨਾ ਵੀ ਤੂੰ ਆ ਤੇ ਆ, ਤੇ ਉਹਨੂੰ ਆਣ ਕੇ ਛੱਡ ਆ।
ਚੱਲ ਠੀਕ ਆ ਫਿਰ, ਹੁਣੇ ਹੀ ਆ ਜਾਨਾ, ਹੁਣੇ ਹੀ ਆਉਣਾ, ਠੀਕ ਆ।
ਆ ਜਾ, ਆ ਜਾ। ਫੜ।
ਮੰਮੀ, ਤੁਸੀਂ ਵੀ ਕਾਹਤੋਂ ਹਰ ਵਾਰੀ ਹਰ ਗੱਲ ਦੇ ਵਿੱਚ ਆ ਕਹੀ ਜਾਂਦੇ ਆ, ਗਲੋਂ ਲਾਹਿਆ, ਗਲੋਂ ਲਾਹਿਆ। ਜੇ ਅਗਲੀ ਸੁਣ ਲੂਗੀ ਤੇ ਉਹਨੂੰ ਹੋਰ ਗੁੱਸਾ ਆਉਣਾ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਗੱਲ ਕਰਦੀ ਆ, ਮੈਂ ਉਹਨੂੰ ਸਮਝਾਉਂਦੀ ਆ, ਤੇ ਤੁਸੀਂ ਮੇਰੇ ਸੂਟਾਂ ਕਰਕੇ ਨਾ ਲੜਾਈ ਪਾਓ ਵੀ।
ਨਹੀਂ ਨਹੀਂ, ਰਹਿਣ ਦੇ ਤੂੰ, ਉਹਨੂੰ ਕਿਤੇ ਨਹੀਂ ਜਾਣਾ ਸਮਝਾਉਣ।
ਫਿਰ ਕੀ ਹੈ ਮੰਮੀ?
ਨਹੀਂ, ਉਹਨੂੰ ਜਾਣ ਦੇ, ਉਹਨੂੰ ਰੀਝ ਲਾਹ ਲੈਣ ਦੇ ਜਾ ਕੇ, ਜਾਂਦੀ ਹੈ ਤੇ ਜਾਏ। ਤੂੰ ਮੇਰੀ ਗੱਲ ਸੁਣ, ਤੇਰੇ ਸੂਟਾਂ ਤੋਂ ਲੜਾਈ ਪਾਈ ਹੈ ਨਾ, ਤੇ ਤੂੰ ਉਹਦੇ ਮੱਥੇ ਨਹੀਂ ਲੱਗਣਾ। ਜਿੰਨਾ ਚਿਰ ਉਹ ਜਾਂਦੀ ਨਹੀਂ ਤੇ ਨਾ ਤੂੰ ਉਹਦੇ ਨਾਲ ਕੋਈ ਗੱਲਬਾਤ ਕਰਨੀ ਹੈ। ਤੂੰ ਅਰਮਾਨ ਨਾਲ ਨਾ ਇੱਥੇ ਆਪਣੇ ਕਮਰੇ 'ਚ ਬੈਠੀ ਰਹਿ, ਚੰਗਾ? ਕੋਈ ਲੋੜ ਨਹੀਂ ਉਹਦੇ ਨਾਲ ਗੱਲਬਾਤ ਕਰਨ ਦੀ ਤੇ ਉਹਦੇ ਮੱਥੇ ਲੱਗਣ ਦੀ। ਦਫਾ ਹੋਏ, ਜਾਂਦੀ ਹੈ ਤੇ ਜਾਏ।
ਹੈਰਾਨਗੀ ਵਾਲੀ ਗੱਲ ਆ, ਦੋ ਤਿੰਨ ਸੂਟ ਸੀਣ ਤੋਂ ਨਹੀਂ ਇੰਨੀ ਗੱਲ ਹੋ ਸਕਦੀ, ਜਿੱਦਾਂ ਮੰਮੀ ਉਹਨੂੰ ਬੋਲਣ ਡੇ ਆ, ਦਫਾ ਹੋ ਜੇ, ਗਲੋਂ ਲੱਥ ਜੇ। ਉਧਰੋਂ ਅਮਨ ਵੀ ਕਹੀ ਜਾਂਦੀ ਆ, ਆਪਣੀ ਸੱਸ ਨੂੰ ਪੁੱਛੋ। ਮੇਰੇ ਹਿਸਾਬ ਨਾਲ ਨਾ ਗੱਲ ਕੋਈ ਹੋਰ ਆ, ਮੈਨੂੰ ਇਹ ਦੱਸਣ ਨਹੀਂ ਡਈਆਂ। ਏਡੀ ਛੇਤੀ ਨੇ ਫੈਸਲਾ ਲੈ ਲਿਆ ਜਾਣ ਦਾ। ਸੂਟ ਤੇ ਅੱਗੇ ਵੀ ਸੀਂਦੀ ਰਹੀ ਆ, ਜਦੋਂ ਦਾ ਮੇਰਾ ਵਿਆਹ ਹੋਇਆ, ਇਹੀਓ ਸੂਟ ਸੀਂਦੀ ਸੀ ਸਾਡੇ ਦੋਵਾਂ ਜਾਣੀਆਂ ਦੇ।
ਰੁਕ ਜਾ ਵੱਡੀਏ ਕਾਹਲੀਏ, ਕੱਲੀ ਨੇ ਪਿੰਡ ਤੁਰ ਜਾਣਾ। ਆਉਣ ਡਿਆ ਵਿੱਕੀ, ਛੱਡ ਆਉਂਦਾ ਤੈਨੂੰ।
ਆ ਜੋੜੇ ਤੁਹਾਡੇ ਅੱਗੇ ਹੱਥ, ਅੱਗੇ ਮੈਂ ਤੁਹਾਡੇ ਬੜੇ ਮਿਹਣੇ ਸੁਣ ਲਏ ਆ, ਹੋਰ ਨਹੀਂ ਮੈਂ ਸੁਣਨੇ। ਫੇਰ ਤੁਸੀਂ ਮੈਨੂੰ ਮਿਹਣਾ ਮਾਰ ਦੇਣਾ ਵਾ ਵੀ ਵਿੱਕੀ ਇਹ ਆਪਣੀ ਗੱਡੀ 'ਚ ਤੇਲ ਪਾ ਕੇ ਤੈਨੂੰ ਛੱਡਣ ਗਿਆ ਵਾ। ਮੈਂ ਚੜ੍ਹ ਜਾਣਾ ਬੱਸੇ ਆਪੇ ਹੀ।
ਬਹੁਤ ਅੱਗ ਏ ਕੁੜੀ ਦੇ ਵਿੱਚ। ਨਹੀਂ, ਤੈਨੂੰ ਮੈਂ ਆਖਿਆ ਵੀ ਰੁਕ ਜਾ ਇੱਥੇ ਹੀ, ਆਉਣ ਡਿਆ ਵਿੱਕੀ, ਛੱਡ ਆਉਂਦਾ ਤੈਨੂੰ।
ਮਾਸੀ, ਮੈਂ ਕਿਹਾ ਨਾ ਮੈਂ ਚੱਲ ਜੂੰਗੀ, ਤੁਸੀਂ ਮੇਰੀ ਅੱਗੇ ਬਥੇਰੀ ਬੇਇੱਜ਼ਤੀ ਕਰਤੀ ਆ।
ਕਾਹਦੀ ਤੇਰੀ ਬੇਇੱਜ਼ਤੀ ਕਰਤੀ ਐ?
ਤੁਹਾਡਾ ਹੁਣ ਮੇਰੇ ਬਿਨਾਂ ਸਰਦਾ ਵਾ ਨਾ, ਸਾਰੀ ਜਾਓ।
ਸਰਦਾ ਨਾ ਤੁਹਾਡੇ ਬਿਨਾਂ, ਤੂੰ ਹਟਦੀ ਨਹੀਂ ਸਗੋਂ ਆਪਣੀ ਹਾਲਤ ਤੋਂ। ਤੈਨੂੰ ਆਖਿਆ ਵੀ ਛੱਡ ਆਉਂਦਾ ਮੁੰਡਾ, ਆਉਣ ਡਿਆ, ਛੱਡ ਆਉਂਦਾ। ਨਹੀਂ, ਤੈਨੂੰ ਮੈਂ ਅਜੇ ਵੀ ਆਖਣ ਡਈ ਵੀ ਰੁਕ ਜਾ, ਮੁੰਡਾ ਆਉਣ ਡਿਆ, ਤੈਨੂੰ ਛੱਡ ਆਉਂਦਾ ਏ।
ਕੋਈ ਨਹੀਂ, ਮੈਂ ਚੱਲ ਜੂੰਗੀ, ਮੈਂ ਕੋਈ ਵਿਲੇਖ ਨਹੀਂ ਜਾਣਾ ਜਿਹੜਾ ਮੈਨੂੰ ਰਾਹ
ਜਾ ਜਾਨੀ ਏ ਤੇ ਜਾ ਫਿਰ, ਦਫਾ ਹੋ ਜਾ ਕੇ, ਨਹੀਂ ਰੁਕਣਾ ਤੇ।
ਨੀ ਅਮਨ, ਰੁਕੀਂ ਜਰਾ। ਨੀ ਅਮਨ, ਕੀ ਹੋਇਆ? ਕਾਹਤੋਂ ਇੰਨਾ ਬੋਲਣ ਡਈ ਆ?
ਤੁਹਾਨੂੰ ਪਤਾ ਹੀ ਆ ਇਹਨਾਂ ਦਾ, ਕਿਹੜਾ ਤੁਹਾਨੂੰ ਭੁਲੇਖਾ ਵਾ?
ਮੈਨੂੰ ਤਾਂ ਨਹੀਂ ਭੁਲੇਖਾ ਅਮਨ, ਪਰ ਗੁੱਸਾ ਨਾ ਕਰੀਂ। ਤੂੰ ਵੀ ਉਦੋਂ ਬਗਾਨੀ ਸ਼ੈ ਦੇ ਮੋਢਿਆਂ ਥਾਣੀ ਥੁੱਕਦੀ ਰਹੀ ਆ, ਇਹਨਾਂ ਦੇ ਸਿਰ ਚੜ੍ਹ ਕੇ ਤੂੰ ਵੀ ਨੱਚਦੀ ਰਹੀ ਆ। ਤੈਨੂੰ ਨਹੀਂ ਪਤਾ ਵੀ ਜੇ ਇਹ ਆਪਣਿਆਂ ਦੇ ਨਹੀਂ ਬਣੇ ਤੇ ਤੇਰੇ ਕਿੱਥੇ ਬਣ ਜਾਣੇ ਆ?
ਐਦਾਂ ਹੀ ਹੋਣੀ ਚਾਹੀਦੀ ਸੀ ਇਹਦੇ ਨਾਲ, ਇਹ ਵੀ ਬੜਾ ਭੂਏ ਚੜ੍ਹੀ ਸੀ। ਆਂਦੀ ਹੁੰਦੀ ਵੀ ਖਰੇ ਮੈਂ ਹੀ ਸਕੀ ਬਣ ਗਈ ਆ, ਮੇਰੇ ਤੋਂ ਸਿਵਾ ਤਾਂ ਕੋਈ ਸਕਾ ਹੀ ਹੈ ਨਹੀਂ ਆ।
ਹਾਂ ਮਾਤਾ, ਕੀ ਗੱਲ ਹੋਈ ਹੈ? ਕਿਹੜੀ ਗੱਲੋਂ ਜਾਣਾ ਇਹਨੇ?
ਵੇ ਪੁੱਤ, ਗੱਲ ਤਾਂ ਕੋਈ ਵੀ ਨਹੀਂ ਹੋਈ। ਮੈਂ ਇੰਨੀ ਗੱਲ ਜ਼ਰੂਰ ਕਹਿ ਬੈਠੀ ਉਹਨੂੰ ਵੀ ਅਮਨ, ਪ੍ਰੀਤ ਦੇ ਸੂਟ ਸੀ ਦੇ। ਆਂਦੀ ਆ ਵੀ ਮੈਂ ਤਾਂ ਨਹੀਂ ਸੂਟ ਸੀਨੇ, ਤੁਸੀਂ ਕਿਹੜੇ ਮੈਨੂੰ ਸੂਟ ਬਣਾ ਬਣਾ ਕੇ ਦਿੰਦੇ ਹੋ ਜਿਹੜੇ ਮੈਂ ਤੁਹਾਡੇ ਸੂਟ ਸੀਵਾਂ? ਮੈਂ ਅੱਗੇ ਤਾਂ ਇੰਨੀਆਂ ਸਵਾਈਆਂ ਕੀਤੀਆਂ ਨੇ, ਉਹ ਕੀਤਾ, ਜੇ ਕੀਤਾ। ਭਰਾਵਾ ਪਤਾ ਨਹੀਂ ਪੁੱਤ ਉਹਨੇ ਕਿੰਨੀਆਂ ਕੁ ਗੱਲਾਂ ਕੀਤੀਆਂ ਤੇ ਅੱਗੋਂ ਫਿਰ ਮੈਂ ਵੀ ਕੀਤੀਆਂ ਵੀ ਤੈਨੂੰ ਕਿਹੜੀ ਗੱਲ ਤੋਂ ਅਸੀਂ ਪਿੱਛੇ ਰੱਖਿਆ, ਜਾਂ ਤੇਰੀ ਮਿਲਣੀ ਨਹੀਂ ਕਰਾਈ, ਤੇਰਾ ਸੂਟਾਂ ਦਾ ਸੂਟ ਨਹੀਂ ਤੈਨੂੰ ਦਿੱਤੇ, ਨੌਗੇ ਵਿੱਚੋਂ ਤੂੰ ਆਪਣੀ ਮਰਜ਼ੀ ਦਾ ਸੂਟ ਕੱਢਿਆ। ਆਖੇ ਵੀ ਨਾ ਪਈ, ਤੁਸੀਂ ਤੇ ਮੈਨੂੰ ਭੈਣ ਸਮਝਿਆ ਹੀ ਨਹੀਂ ਪੁੱਤਰ, ਮੈਂ ਤੁਹਾਡੇ ਫੋਲਣੇ ਫੋਲ ਦੇਣੇ, ਤੁਹਾਡੀਆਂ ਮਗਲੀਆਂ ਪਿਛਲੀਆਂ ਦੱਸ ਦੇਣੀਆਂ, ਮੈਨੂੰ ਪਤਾ ਤੁਹਾਡੀਆਂ ਚਲਾਕੀਆਂ ਦਾ। ਵੇ ਪੁੱਤ ਨਹੀਂ ਡੱਕੀ ਰਹੀ। ਮੈਂ ਉਹਨੂੰ ਬੜਾ ਆਖਿਆ, ਨਹੀਂ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਮੈਂ ਫਿਰ ਜਾਣਾ ਤੇ ਜਾ ਦਫਾ ਹੋ।
ਇਹਦਾ ਮਤਲਬ ਕਿ ਸਾਰੀ ਗੱਲ ਵਿਗੜ ਗਈ ਆ ਫਿਰ।
ਵਿਗੜ ਗਈ ਪੂਰੀ।
ਚੱਲ ਠੀਕ ਆ, ਉਹਨੂੰ ਕਹਿ ਆਵਾਜ਼ ਮਾਰ ਫਿਰ ਮਾਤਾ ਉਹਨੂੰ ਤੂੰ, ਮੈਂ ਛੱਡ ਆਉਣਾ।
ਵੇ ਉਹ ਚਲ ਗਈ ਆ, ਆਵਾਜ਼ ਕਿੱਥੋਂ ਮਾਰਨੀ? ਮੈਂ ਤਾਂ ਉਹ ਤੱਕ ਗਈ ਆ ਮਗਰ ਵੀ ਆਪੇ ਵਿੱਕੀ ਆਉਂਦਾ ਤੈਨੂੰ ਛੱਡ ਆਉਂਦਾ, ਛੱਡ ਆਉਂਦਾ। ਮੈਂ ਨਹੀਂ ਜਾਣਾ, ਮੈਨੂੰ ਨੀ ਤੁਹਾਡੀ ਲੋੜ, ਫਿਰ ਤੁਸੀਂ ਮਿਹਣੇ ਮਾਰੋਗੇ, ਅਸੀਂ ਗੱਡੀ ਤੇ ਤੇਲ ਫੂਕਿਆ, ਤੈਨੂੰ ਛੱਡ ਕੇ ਆਵਾਂਗੇ। ਪੁੱਤਰ ਉਹਨੇ ਇੱਕ ਤੇ ਦੋ ਗੱਲਾਂ ਕੀਤੀਆਂ, ਫਿਰ ਮੈਂ ਹਾਰ ਕੇ ਆਖਿਆ ਵੀ ਜੇ ਜਾਨੀ ਆ ਤੇ ਜਾ ਜਾ ਦਫਾ ਹੋ ਜਾ, ਸਾਡੇ ਗਲੋਂ ਲੱਥ।
ਪਤਾ ਜੇ ਇਸ ਹਿਸਾਬ ਨਾਲ ਗਈ ਆ ਤੇ ਫਿਰ ਉੱਥੇ ਜਾ ਕੇ ਵੀ ਆਪਣੀ ਮਾਤਾ ਨੂੰ ਦੱਸੂਗੀ ਸਾਰੀਆਂ ਗੱਲਾਂ, ਫਿਰ ਮੈਂ ਉਹਨੂੰ ਲੈ ਆਉਣਾ ਵਾਪਸ ਜਾ ਕੇ।
ਵੇ ਲੈ ਕੇ ਨਾ ਆਈ ਕਿਤੇ, ਇਹ ਗਲਤੀ ਨਾ ਕਰ ਲਈ ਮੇਰਾ ਪੁੱਤਰ। ਵੇ ਕਿਤੇ ਇੱਥੇ ਆ ਗਈ ਨਾ, ਉਹਨੇ ਤੇ ਪ੍ਰੀਤ ਦੇ ਨਾਲ ਸਾਰੀਆਂ ਗੱਲਾਂ ਮੁੱਢੋਂ ਪੁੱਟ ਪੁੱਟ ਕੇ ਉਹਨਾਂ ਕਰਨੀਆਂ ਨੇ। ਉਹਨੂੰ ਉੱਥੇ ਹੀ ਰਹਿਣ ਦੇ। ਜੇ ਗੱਲਾਂ ਕਰੇਗੀ ਨਾ, ਮਾਂ ਨਾਲ ਹੀ ਕਰੇਗੀ ਨਾ, ਤੇ ਮਾਂ ਉਹਦੀ ਫੋਨ ਕਰੇਗੀ ਨਾ, ਤੇ ਮੈਂ ਉਹਦੀ ਵੀ ਝਾੜ ਪਾ ਲਾਂਗੀ, ਉਹਨੂੰ ਮੈਂ ਦੱਸ ਲਾਂਗੀ ਸਾਰੀਆਂ ਗੱਲਾਂ। ਹੋਰ ਸੁਣ, ਅਹੀ ਗੱਲਾਂ ਕਰਨ ਡਏ ਉਹਦੇ ਨਾਲ, ਉਹਦੇ ਨਾਲ ਮੈਂ ਖਿਜਣ ਡਈ, ਤੇ ਆਹ ਜਿਹੜੀ ਜੀਤਾਂ ਹੀ ਨਾ ਜੀਤਾਂ, ਉੱਥੇ ਖਲੋ ਕੇ ਨਾ ਪੁੱਤਰ ਤੇ ਡੇਲੇ ਕੱਢ ਕੱਢ ਕੇ ਵੇਖਣ ਡਈ ਤੇ ਗੱਲਾਂ ਸੁਣਨ ਡਈ ਵੀ ਕਿਹੜੀਆਂ ਗੱਲਾਂ ਕਰਨ ਡਏ। ਇਹਨੂੰ ਇੰਨੀ ਸ਼ਰਮ ਨਹੀਂ ਆਈ ਵੀ ਉਹ ਆਪਣੇ ਘਰ ਬੋਲਣ ਡਈਆਂ ਨੇ ਮਾਵਾਂ ਧੀਆਂ ਤੇ ਮੈਂ ਆਪਣੇ ਘਰ ਬਵਾਂ ਜਾ ਕੇ। ਇਹ ਤਾਂ ਤਮਾਸ਼ਾ ਵੇਖਣ ਡਈ ਪੁੱਤਰ।
ਸਵਾਦ ਲੈਂਦੇ ਆ, ਸਵਾਦ ਲੈਂਦੇ ਆ ਕਿ ਹੋਰ ਕੀ ਆ।
ਪੂਰਾ ਸਵਾਦ ਲੈਂਦੀ ਹੈ। ਤੂੰ ਦਫਾ ਕਰ, ਛੱਡ ਕੇ ਤੇ ਆ।
ਚੱਲ ਕੋਈ ਗੱਲ ਨਹੀਂ ਮਾਤਾ, ਇਹਨਾਂ ਦਾ ਸਾਨੂੰ ਡਰ ਨਹੀਂ ਮਾਰਿਆ, ਬਾਕੀ ਮੈਂ ਕੋਈ ਨਹੀਂ ਆਪੇ ਆਪਣੇ ਹਿਸਾਬ ਨਾਲ ਸਾਂਭ ਲੈਣਾ ਗੱਲ।
ਆਹੋ, ਛੱਡ ਕੇ ਤੇ ਆ, ਦਫਾ ਕਰ ਉਹ, ਜੇ ਨਹੀਂ ਰਹਿੰਦੀ ਤੇ।
ਆਹ ਤੂੰ ਜਾ।
ਐਡੀ ਕਿ ਮੂੰਹ ਜ਼ੋਰ ਹੋ ਗਈ ਹੈ ਕੁੜੀ।
ਅਮਨ, ਅਮਨ, ਰੁਕ ਜਾ। ਹੱਦ ਹੋ ਗਈ ਆ, ਮੈਂ ਹਾਰਨ ਮਾਰਨ ਡਿਆ, ਰੁਕਣ ਕਿਉਂ ਨਹੀਂ ਡਈ? ਕੀ ਗੱਲ ਹੋਈ ਆ?
ਮਾਸੀ ਨੇ ਦੱਸਿਆ ਹੀ ਹੋਣਾ ਤੁਹਾਨੂੰ ਕੀ ਗੱਲ ਹੋਈ ਆ।
ਉਹ ਨਾ ਐਵੇਂ ਗੁੱਸਾ ਕਰਿਆ ਕਰ ਮੰਮੀ ਦੀਆਂ ਗੱਲਾਂ ਦਾ, ਤੈਨੂੰ ਪਤਾ ਤਾਂ ਹੈਗਾ ਹੀ ਆ ਮੰਮੀ ਦਾ, ਜੋ ਮੂੰਹ ਚ ਆਉਂਦਾ ਬੋਲ ਜਾਂਦੀ ਆ। ਚੱਲ ਆ ਫੜਾ ਕਿੱਟ ਮੈਨੂੰ, ਚੱਲ ਵਾਪਸ ਚੱਲੀਏ ਘਰ ਨੂੰ।
ਨਹੀਂ ਵੀਰ, ਮੈਂ ਨਹੀਂ ਜਾਣਾ। ਮਾਸੀ ਨੇ ਜਿੱਦਾਂ ਦੀਆਂ ਗੱਲਾਂ ਕੀਤੀਆਂ ਨਾ, ਮੈਂ ਤੇ ਹੁਣ ਕਦੀ ਇਸ ਘਰ ਵਿੱਚ ਵੜਨਾ ਵੀ ਨਹੀਂ ਆ।
ਹੱਦ ਹੋ ਗਈ ਆ, ਕਿਹੋ ਜਿਹੀਆਂ ਗੱਲਾਂ ਕਰਨ ਡਈ ਆ, ਹੈਂ? ਦੱਸ, ਇੰਨਾ ਟਾਈਮ ਹੋ ਗਿਆ ਤੈਨੂੰ ਇਸੇ ਘਰ ਵਿੱਚ ਰਹਿਣ ਡਈ ਨੂੰ, ਹੁਣ ਕੀ ਹੋ ਗਿਆ ਵਾ ਇੱਕੋ ਦਮ ਹੀ?
ਮਾਸੀ ਨੂੰ ਤੇ ਹੁਣ ਬਸ ਆਪਣੀ ਨੂੰਹ ਦਿਖਦੀ ਆ। ਹੁਣ ਆਪਣਾ ਮਤਲਬ ਨਿਕਲ ਗਿਆ ਨਾ, ਤੇ ਬਸ ਹੁਣ ਮੈਂ ਚੱਲੀ ਆ ਕਿ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਭੈਣ ਆ ਤੂੰ ਮੇਰੀ, ਕੁਛ ਨਹੀਂ ਹੋ ਚੱਲਿਆ। ਚੱਲ ਆ, ਆਪਾਂ ਵਾਪਸ ਚੱਲੀਏ।
ਨਹੀਂ ਵੀਰ, ਆਹ ਗੱਲ ਝੂਠੀ ਆ, ਮੈਂ ਨਹੀਂ ਜਾਣਾ ਨਾਲ, ਮੈਨੂੰ ਮੇਰੇ ਪਿੰਡ ਛੱਡ ਕੇ ਆਓ।
ਪੱਕੀ ਗੱਲ ਆ, ਨਹੀਂ ਜਾਣਾ?
ਨਹੀਂ ਜਾਣਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਤੈਨੂੰ ਫਿਰ ਤੇਰੇ ਪਿੰਡ ਹੀ ਛੱਡ ਆਉਂਦਾ ਵਾਂ, ਪਰ ਏਦਾਂ ਗੁੱਸੇ ਹੋ ਕੇ ਨਹੀਂ ਜਾਣਾ, ਠੀਕ ਆ? ਤੂੰ ਕੋਈ ਗੱਲ ਨਹੀਂ, 10 ਦਿਨ ਪਿੰਡ ਰਹਿ ਆ, ਸਾਰੀਆਂ ਗੁੱਸੇ ਨਾਰਾਜ਼ਗੀਆਂ ਖਤਮ ਹੋ ਜਾਣੀਆਂ ਵਾ, ਬਾਅਦ ਚ ਜਾ ਕੇ ਫਿਰ ਮੈਂ ਤੈਨੂੰ ਲੈ ਆਉਂਗਾ ਵਾਪਸ, ਠੀਕ ਆ?
ਵੀਰ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਜੇ ਤੁਸੀਂ ਮੈਨੂੰ ਛੱਡ ਕੇ ਆਉਣਾ ਵਾ ਤਾਂ ਵੀ ਠੀਕ ਆ, ਜੇ ਨਹੀਂ ਛੱਡ ਕੇ ਆਉਣਾ ਤੇ ਤਾਂ ਵੀ ਠੀਕ ਆ, ਪਰ ਮੈਂ ਇਸ ਘਰ ਵਿੱਚ ਵਾਪਸ ਨਹੀਂ ਆਉਣਾ ਮੁੜ ਕੇ।
ਨਹੀਂ ਆਉਣਾ ਨਾ ਤੇ ਨਾ ਆ। ਮੈਨੂੰ ਤਾਂ ਬਸ ਇੰਨਾ ਆ ਕਿ ਤੇਰੀ ਇਹ ਨਾਰਾਜ਼ਗੀ ਦਾ ਫਾਇਦਾ ਸੋਨੂ ਜੀਤਾ ਹੁਣੀ ਨਾ ਚੁੱਕ ਲੈਣ। ਚੱਲ ਠੀਕ ਆ ਬਾਬਾ, ਨਾ ਆਵੀਂ। ਆ ਵੇਖ ਲਾ, ਮੰਮੀ ਨੇ ਪਹਿਲਾਂ ਤੈਨੂੰ ਬੋਲ ਲਿਆ ਵਾ ਤੇ ਬਾਅਦ ਚ ਫੋਨ ਕਰਕੇ ਮੈਨੂੰ ਸੱਦਿਆ ਵਾ ਕਿ ਕੁੜੀ ਜਾਣ ਡਈ ਆ ਤੁਰ ਕੇ ਤੇ ਤੂੰ ਛੇਤੀ ਆ। ਮੈਂ ਤਾਂ ਸਗੋਂ ਪਨੀਰੀ ਲੱਭਣ ਡਿਆ ਸੀ ਵਿਹਲਾ, ਮੈਂ ਸਾਰੇ ਕੰਮ ਛੱਡ ਕੇ ਤੇ ਛੇਤੀ ਨਾਲ ਭੱਜ ਕੇ ਆਇਆ ਵਾਂ। ਮੇਰੀ ਨਾਲੇ ਇੱਕ ਹੋਰ ਗੱਲ ਸੁਣ, ਹੁਣ ਇੰਨਾ ਟਾਈਮ ਤੂੰ ਇਸ ਘਰ ਦੇ ਵਿੱਚ ਰਹਿ ਕੇ ਚੱਲੀ ਆ, ਜੇ ਏਦਾਂ ਜਾਏਂਗੀ ਨਾ ਤਾਂ ਸਾਡੇ ਸਿਰ ਸਵਾਹ ਪੈਣੀ ਆ। ਸਾਰਿਆਂ ਨੇ ਇਹੋ ਕਹਿਣਾ ਵਾ, ਪਤਾ ਨਹੀਂ ਕੀ ਗੱਲ ਹੋ ਗਈ ਆ ਜਿਹੜਾ ਇਸ ਤਰੀਕੇ ਨਾਲ ਇਹ ਤੁਰ ਕੇ ਜਾਣ ਡਈ ਆ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਸੋਨੂ ਹੁਣਾਂ ਨੇ ਬਥੇਰੀ ਗੱਲ ਚੁੱਕਣੀ ਆ। ਉਹਨਾਂ ਨੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਬਣਾ ਲੈਣੀਆਂ, ਲੜ ਪਈ ਆ, ਕੀ ਹੋ ਗਿਆ, ਕੀ ਨਹੀਂ, ਘਰੋਂ ਕੱਢਤੀ ਆ। ਆਹ ਗੱਲਾਂ ਬਣਨੀਆਂ ਵਾ, ਬਦਨਾਮੀ ਫਿਰ ਸਾਡੀ ਹੋਣੀ ਆ, ਬੇਇੱਜ਼ਤੀ ਹੋਣੀ ਨਾਲੇ ਸਾਡੀ। ਚੱਲ ਹੁਣ ਗੱਡੀ ਛੱਡ ਕੇ ਆਉਣਾ ਵਾ ਤੈਨੂੰ, ਨਾਲੇ ਏਦਾਂ ਦਾ ਮੂੰਹ ਨਹੀਂ ਬਣਾਉਣਾ, ਹੱਸ ਹੁਣ। ਚੱਲ ਹੱਸ ਪਾ ਹੁਣ।
ਚੱਲ ਜੇ ਮੇਰਾ ਹੱਸ ਕੇ ਹੀ ਉੱਲੂ ਸਿੱਧਾ ਹੁੰਦਾ ਵਾ ਤੇ ਫਿਰ ਮੇਰਾ ਹੱਸਣ 'ਚ ਕੀ ਜਾਂਦਾ।
ਚੱਲ ਆ ਜਾ ਹੁਣ। ਨਾਲੇ ਹੁਣ ਉੱਥੇ ਮੰਮੀ ਨਾਲ ਨਾ ਕਰਦੀ ਰਹੀਂ ਗੱਲਾਂ। ਜਦੋਂ ਹੁਣ ਇਕੱਠੇ ਰਹੀਏ ਤੇ ਦੋ ਭਾਂਡੇ ਖੜਕ ਹੀ ਜਾਂਦੇ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਆ, ਹੈਂ। ਚੱਲ ਆ ਕਿੱਟ ਦੇ, ਇੱਧਰੋਂ ਦੀ ਆ ਜਾ।
ਪਾਣੀ ਲਿਆਵਾਂ?
ਹਾਂ, ਲੈ ਆ।
ਹਾਂ, ਮੰਜੀ ਵੀ ਲਿਆ ਜੀ।
ਮੰਜੀ ਲਿਆਉਣਾ, ਥੋੜਾ ਜਿਹਾ ਲੱਗਾ ਬੜਾ।
ਬਾਹਰ ਬਹਿਨੇ ਆ।
ਵੇਖਿਆ ਪਾਪਾ ਜੀ, ਹੁਣ ਕਿੱਦਾਂ ਹਲਕਾਏ ਕੁੱਤੇ ਵਾਂਗੂ ਨਾ ਥਾਂ ਥਾਂ ਤੁਰਿਆ ਫਿਰਨ ਡਿਆ ਵਾ, ਪਨੀਰੀ ਲੱਭਦਾ ਫਿਰਦਾ ਵਾ, ਕਿਤੋਂ ਪਨੀਰੀ ਦੀ ਹਾਂ ਨਹੀਂ ਹੋਣ ਡਈ।
ਯਾਰ ਨਾ ਹੋਣੀ ਏਦਾਂ ਹੀ ਚਾਹੀਦੀ ਸੀ ਜਿਹੜੀ ਇਹਨੂੰ ਨੇਰੀ ਆਈ ਸੀ ਨਾ।
ਵਿੱਚੇ ਵਾਹ ਦੇਣੀ ਆ, ਪਰ ਇਹਨੂੰ ਪਨੀਰੀ ਨਹੀਂ ਦੇਣੀ ਹੈਗੀ।
ਸੋਨੂੰ ਵਾਹੁਣੀ ਨੀ ਗੀ। ਇੰਨਾ ਥਾਂ ਪਿਆ ਰਹੂਗਾ ਤੇ ਪਿਆ ਰਹੇ, ਪਰ ਇਹ ਵੇਖ ਵੇਖ ਕੇ ਤੇ ਸੜਿਆ ਕਰੂ, ਨਾਲੇ ਰੋਇਆ ਕਰੂਗਾ।
ਇਹਦੀ ਹਿੱਕ ਤੇ ਸੱਪ ਫਿਰ ਏਦਾਂ ਲੇਟਣਗੇ ਪਾਪਾ ਜੀ। ਹਾਂ। ਗੱਲ ਤੁਹਾਡੀ ਬਿਲਕੁਲ ਠੀਕ ਵਾ। ਸਾਡੇ ਉਹਨੇ ਥਾਂ 'ਚ ਝੋਨਾ ਨਾ ਹੋਏਗਾ ਤੇ ਕੋਈ ਗੱਲ ਨਹੀਂ, ਪਰ ਇਹ ਵੀ ਕੀ ਯਾਦ ਰੱਖੂਗਾ ਕਿ ਮੈਂ ਇਹਨਾਂ ਨਾਲ ਇਦਾਂ ਕੀਤੀ।
ਵੇਖੀਂ ਇਹਦੇ ਝੋਨੇ ਦੇ ਥਾਂ ਡੀਲਾ ਹੀ ਹੋਣਾ ਈ ਓ, ਜੋ ਮਰਜ਼ੀ ਕਰੇ।
ਬਥੇਰਾ ਚਿਰ ਲਿਹਾਜ਼ ਲੈ ਲਿਆ ਦਾ, ਹੁਣ ਜੇ ਗੱਲ ਗਰਾਰੀ ਤੇ ਅੜ ਗਈ ਆ ਨਾ, ਤੇ ਅੜ ਗਈ ਸਮਝ ਲਓ ਫਿਰ।
ਮੈਂ ਨਾ ਵੀ ਇਦਾਂ ਹੀ ਰਹੂਗਾ ਇਹ, ਪੈਲੀ ਪਈ ਰਹਿਣ ਦੇਣੀ ਆ ਹੁਣ।
ਤੁਰਿਆ ਫਿਰੇ ਹਾਂ ਥਾਂ ਥਾਂ।
ਨਵੀਂ ਵਾਹੀ ਲੱਗਾ ਕਰਨ ਇਹ।
ਇੰਨੀ ਅਕਲ ਵਾਲਾ ਹੁੰਦਾ ਤਾਂ ਪਹਿਲਾਂ ਨਾ ਵਾਹੀ ਕਰਦਾ ਇਹ।
ਕੀ ਗੱਲ ਆ, ਬੜੇ ਖੁਸ਼ ਨਜ਼ਰ ਆਉਣ ਡੇ ਹੋ?
ਉਹ ਗੱਲ ਹੀ ਕੁਝ ਇਦਾਂ ਦੀ ਆ, ਗੌਰਵ ਨੇ ਪਨੀਰੀ ਵੱਲੋਂ ਨਾਂਹ ਕਰਤੀ ਆ। ਇਹਨੂੰ ਕਿਤੋਂ ਪਨੀਰੀ ਮਿਲ ਨਹੀਂ ਡਈ, ਥਾਂ ਥਾਂ ਤੁਰਿਆ ਫਿਰਨ ਡਿਆ ਵਾ। ਸਾਡੇ ਕੋਲ ਪਨੀਰੀ ਹੈਗੀ ਆ, ਸਾਨੂੰ ਇਹਨੇ ਪੁੱਛਣੀ ਨਹੀਂ ਆ, ਤੇ ਜੇ ਪੁੱਛ ਵੀ ਲਈ ਨਾ, ਅਸੀਂ ਪਨੀਰੀ ਦੇਣੀ ਹੈ ਨਹੀਂ ਆ। ਐਦਾਂ ਤੁਰਿਆ ਫਿਰੇ ਥਾਂ ਥਾਂ ਹੁਣ ਵੇਖੀਂ।
ਹਾਂ ਤੇ ਛੱਡੋ, ਤੁਸੀਂ ਇੱਧਰ ਦੀ ਸੁਣੋ, ਅੱਜ ਨਵਾਂ ਹੀ ਤਮਾਸ਼ਾ ਲੱਗਾ ਸੀ।
ਤਮਾਸ਼ਾ ਲੱਗਾ? ਹੁਣ ਕੀ ਹੋ ਗਿਆ?
ਹੋਏ ਦਾ ਤੇ ਮੈਨੂੰ ਪਤਾ ਨਹੀਂ, ਪਰ ਉਹ ਜਿਹੜੀ ਇਹਨਾਂ ਨੇ ਘਰ 'ਚ ਪ੍ਰਧਾਨ ਬਣਾਈ ਸੀ ਨਾ ਬੜੀ, ਉਹਦੇ ਨਾਲ ਵਾਹਵਾ ਇਹਨਾਂ ਦਾ ਠਾਹ ਠਈਆ ਹੋਇਆ, ਤੁਰੀ ਜਾਣ ਡਈ ਸੀ ਇਦਾਂ ਹੀ।
ਇਹੋ ਕੁਝ ਹੀ ਹੋਣਾ ਇਹਨਾਂ ਨਾਲ, ਜਿਹੜੀਆਂ ਚਲਾਕੀਆਂ ਸਾਡੇ ਨਾਲ ਕਰਦੇ ਰਹੇ ਆ ਨਾ, ਹੁਣ ਭੁਗਤਣੀਆਂ ਪੈਣੀਆਂ ਵੇਖੀਂ ਇਹਨਾਂ ਨੂੰ।
ਤੇ ਹੋਰ ਕੀ, ਉਹ ਕਹਿੰਦੇ ਹੁੰਦੇ ਆ ਨਾ, ਰੱਬ ਨਾ ਘਸੁੰਨ ਤੇ ਨਾ ਲੱਤ ਮਾਰਦਾ, ਉਹ ਜਦੋਂ ਮਾਰਦਾ ਬੰਦੇ ਦੀ ਸਿੱਧੀ ਮੱਤ ਹੀ ਮਾਰਦਾ। ਉਹ ਇਹਨਾਂ ਦੀ ਮੱਤ ਹੀ ਵੱਜ ਗਈ। ਉਹ ਸਾਨੂੰ ਤਾਂ ਆਇਆ ਸੀ ਨਾ ਬੜਾ ਇਹਨਾਂ ਨੇ, ਇੰਨਾ ਖਪਾਉਂਦੇ ਸਾਨੂੰ, ਹੁਣ ਆਪਣੇ ਘਰ ਲੜਾਈ ਪਈ ਓ।
ਜਿਹੜੀਆਂ ਕੀਤੀਆਂ ਵਾ ਨਾ ਸਾਡੇ ਨਾਲ, ਭੁਗਤਣੀਆਂ ਪੈਣੀਆਂ ਵੇਖੀਂ ਸਹੀ। ਅਜੇ ਤੂੰ ਵੇਂਹਦੀ ਚੱਲ, ਬਣਦਾ ਕੀ ਇਹਨਾਂ ਦੇ ਨਾਲ। ਚੱਲ ਤੂੰ ਸਾਰੀਆਂ ਗੱਲਾਂ ਛੱਡ, ਮੈਨੂੰ ਇਹ ਗੱਲ ਦੱਸ ਵੀ ਅਸਲ ਦੇ ਵਿੱਚ ਅਮਨ ਦੀ ਇਹਨਾਂ ਨਾਲ ਗੱਲ ਕੀ ਹੋਈ ਆ?
ਉਹ ਗੱਲ ਦਾ ਮੈਨੂੰ ਕੀ ਪਤਾ ਲੱਗਣਾ, ਮੈਂ ਕਿਹੜੀ ਉਹਨਾਂ ਦੇ ਘਰ ਜਾ ਕੇ ਸੁਣ ਕੇ ਆਈ ਆ। ਉਹ ਤਾਂ ਮੈਂ ਇੱਥੇ ਬੈਠੀ ਹਾਂ ਤੇ ਜਦੋਂ ਇਹਨਾਂ ਦਾ ਰੌਲਾ ਰੱਪਾ ਪੈਣ ਡਿਆ ਪਿਆ, ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਣ ਡੈ ਪਈਆਂ, ਤੇ ਮੈਂ ਮਾੜਾ ਜਿਹਾ ਸੁਣਨ ਡੈ ਪਈ, ਤੇ ਮੈਂ ਵੀ ਸ਼ਰੇਆਮ ਗਾਂਹ ਹੋ ਕੇ ਸੁਣੀਆਂ। ਮੈਂ ਨਹੀਂ ਡਰੀ ਇਹਨਾਂ ਤੋਂ, ਜਿੱਦਾਂ ਇਹਨਾਂ ਨੇ ਸਾਡੇ ਘਰ ਤਮਾਸ਼ਾ ਲਾਇਆ ਤੇ ਮੈਂ ਕਿਉਂ ਡਰਦੀ ਫਿਰਾਂ?
ਉਦਾਂ ਨਾ ਅਮਨ ਸਾਡੇ ਵੱਲੋਂ ਕੱਚੀ ਰਹਿ ਗਈ ਆ। ਸ਼ੁਰੂਆਤ ਇਹ ਤੋਂ ਹੋਈ ਆ ਨਾ, ਇਹਨੇ ਅੱਗ ਲਾਈ ਸੀ ਬਹੁਤੀ।
ਕੱਚੀ ਨਹੀਂ ਰਹਿ ਗਈ, ਇਹਨੂੰ ਮੈਂ ਚੰਗੀ ਤਰ੍ਹਾਂ ਮੈਂ ਪਕਾ ਕੇ ਘੱਲਿਆ ਵਾ।
ਜੇ ਕਿਤੇ ਸਾਡੇ ਜੀਆਂ ਦੇ ਹੱਥ ਆ ਜਾਂਦੀ ਨਾ, ਇਹਨੂੰ ਚੰਗੀ ਤਰ੍ਹਾਂ ਪੱਠੇ ਪਾ ਕੇ ਘੱਲਣਾ ਸੀ।
ਉਹ ਪੱਠੇ ਤੇ ਨਾ ਸਹੀ, ਧੂੜਾ ਤੇ ਮੈਂ ਉਹਨੂੰ ਪਾ ਹੀ ਦਿੱਤਾ ਸੀ।
ਅੱਛਾ, ਤੂੰ ਕੀ ਕਿਹਾ ਸੀ ਉਹਨੂੰ?
ਮੈਂ ਵੀ ਗੇਟ ਖੋਲ੍ਹ ਕੇ ਤੇ ਉਹਨੂੰ ਖਿਲਾਰ ਕੇ ਆਵਾਜ਼ ਮਾਰ ਕੇ ਮੈਂ ਕਿਹਾ, ਬੜੀ ਮੋਢਿਆਂ ਥਾਣੀ ਥੁੱਕਦੀ ਹੁੰਦੀ ਹੈ ਨਾ, ਉਹ ਜਿਹੜੇ ਆਪਣੇ ਅੰਦਰ ਨਹੀਂ ਬਣੇ ਤੇ ਤੇਰੇ ਕਿੱਥੇ ਬਣ ਜਾਣੇ ਸੀ?
ਚੰਗੀ ਤਰ੍ਹਾਂ ਝਾੜ ਪਾ ਕੇ ਘੱਲਣੀ ਸੀ।
ਝਾੜ ਤੇ ਮੈਂ ਚੰਗੀ ਤਰ੍ਹਾਂ ਪਾਉਣੀ ਸੀ, ਪਰ ਉਹ ਤੇ ਖਲੋਤੀ ਨਹੀਂ ਅੱਗੇ, ਦੋ ਕੁ ਗੱਲਾਂ ਕੀਤੀਆਂ ਵਾ, ਐ ਅੱਗ ਲੱਗੇ ਵਾਂਗੂ ਭੱਜੀ ਗਈ ਆ। ਖਲੋਂਦੀ ਤੇ ਸਹੀ, ਫਿਰ ਤੇ ਮੈਂ ਉਹਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਸੀ।
ਬੜਾ ਉਹਨਾਂ ਦੇ ਨਾ ਮਗਰ ਲੱਗੀ ਸੀ, ਅੱਗੇ ਵੱਧ ਵੱਧ ਗੱਲਾਂ ਕਰਦੀ ਸੀ।
ਮਗਰ ਕੀ ਲੱਗੀ, ਇਹਨੇ ਤੇ ਉਹਨਾਂ ਨੂੰ ਮਗਰ ਲਾਇਆ ਸੀ। ਆ ਵਿਗਾੜ ਹੀ ਸਾਰਾ ਇਹਨੇ ਪਾਇਆ ਵਾ।
ਉਹ ਚੱਲ ਬੱਸ ਕਰੋ ਹੁਣ, ਨਹੀਂ ਬਹੁਤਾ ਨਹੀਂ ਆਖੀਦਾ ਹੁੰਦਾ, ਮਾਰੇ ਨੂੰ ਭਜਾਇਆ ਚੰਗਾ ਹੁੰਦਾ ਵਾ।